ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਸ੍ਰੀ ਹਰਮੰਦਰ ਸਾਹਿਬ ਵਿਖੇ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਨਕਮਸਤਕ ਹੋਏ ਔਰ ਅਰਦਾਸ ਬੇਨਤੀ ਕੀਤੀ ਹੈ ਦਰਬਾਰ ਸਾਹਿਬ ਦੇ ਅੰਦਰ ਸ੍ਰੀ ਆਪਾਲ ਪਖ ਸਾਹਿਬ ਦੇਤੇ ਅਤੇ ਜੰਗੀ ਸ਼ਹੀਦ ਜੀ ਉਹਨਾਂ ਦੀ ਯਾਦਗਾਰ ਦੇ ਉੱਤੇ ਕਿ ਪੰਥ ਹਮੇਸ਼ਾ ਅੰਚੜ ਦੀ ਕਲਾ ਵਿੱਚ ਰਹੇ। ਔਰ ਪੰਥ ਦੀ ਸੇਵਾ ਕਰਨ ਦਾ ਜਥੇਦਾਰ ਜਗਤਾਰ ਦੇ ਵਿਹਾਰਾ ਦੀ ਗેરਹਾਜ਼ਰੀ ਵਿੱਚ ਜਿਹੜੀ ਸੰਗਤਾਂ ਨੇ ਡਿਊਟੀ ਲਾਈ ਉਹ ਸੇਵਾ ਕਰਨ ਦਾ ਬਲ ਤੇ ਬੁੱਧੀ ਸਾਨੂੰ ਬਖਸ਼ੇ। ਅਸੀਂ ਜਿਹੜੀ ਸਾਡੀ ਡਿਊਟੀ ਲੱਗੀ ਐਨ ਬੜੀ ਇਮਾਨਦਾਰੀ ਦੇ ਨਾਲ ਬੜੀ ਸਿੱਤਤ ਦੇ ਨਾਲ ਔਰ ਚੜ੍ਹਦੀ ਕਲਾ ਦੇ ਨਾਲ ਅਸੀਂ ਨਿਭਾ ਕੇ ਆਪਣਾ ਜਿਹੜਾ ਫਰਜ਼ ਆ ਉਹ ਨਿਭਾ ਸਕੀਏ ਇਹ ਅੱਜ ਅਰਦਾਸ ਬੇਨਤੀ ਕੀਤੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਸ੍ਰੀ ਅਨੰਦਪੁਰ ਸਾਹਿਬ ਅਤੇ ਅੰਮ੍ਰਿਤਸਰ ਨੂੰ ਅੰਮ੍ਰਿਤਸਰ ਸ਼ਹਿਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ ਚੰਗੀ ਗੱਲ ਆ ਪਰ ਜਿੱਥੇ ਜਾਏ ਵੇਹੇ ਮੇਰਾ ਸਤਿਗੁਰ ਸੋਥਾਨ ਸੁਹਾਵਾ RAM ਰਾਜੇ ਇਹ ਨਗਰ ਇਹ ਪੂਰੇ ਦਾ ਪੂਰਾ ਪੰਜਾਬ ਜਿੱਥੇ ਜਿੱਥੇ ਸਾਡੇ ਗੁਰੂ ਸਾਹਿਬਾਨਾਂ ਦੇ ਚਰਨ ਪਏ ਨੇ ਜਾਂ ਜਿੱਥੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ ਇਹ ਪਵਿੱਤਰ ਹੈ ਇਹ ਧਰਤੀ ਤੋਂ ਪਵਿੱਤਰ ਹੋਰ ਕੋਈ ਧਰਤੀ ਨਹੀਂ ਇੱਥੇ ਗੁਰੂਆਂ ਪੀਰਾਂ ਨੇ ਸੱਚ ਦਾ ਬੀਜ ਬੀਜਿਆ ਔਰ ਜ਼ੁਲਮ ਦੇ ਖਿਲਾਫ ਬਹੁਤ ਵੱਡੀ ਆਵਾਜ਼ ਬੁਲੰਦ ਕੀਤੀ ਔਰ ਸਿੱਖ ਕੌਮ ਨੂੰ ਇੱਕ ਮਾਰਗਦਰਸ਼ਨ ਦਿੱਤਾ ਜਿਹਦੇ ਉੱਤੇ ਹਮੇਸ਼ਾ ਜਿਹੜੀ ਸਿੱਖ ਕੌਮ ਆ ਮਾਣ ਵੀ ਕਰਦੀ ਹੈ ਅਤੇ ਚੱਲਣ ਵਿੱਚ ਖੁਸ਼ੀ ਮਹਿਸੂਸ ਕਰਦੀ ਹੈ ਕਿ ਲਗਦਾ ਕਿ ਇਸ ਵਾਰ ਸੰਗਤਾਂ 350 ਸਾਲਾਂ ਜਿਹੜਾ ਕਿ ਸਮਾਗਮਸ਼ਤਾਪੀਆਂ ਮਨਾ ਰੀਆਂ ਨੇ ਤੇ ਇਸ ਵਾਰ ਜਿਹੜਾ ਕਿ ਸਵਾਰਾਜੀ ਵੱਲੋਂ ਕਿਹਾ ਗਿਆ ਕਿ ਪਵਿੱਤਰ ਸ਼ਹਿਰ ਦਰਜੇ ਦਿੱਤੇ ਜਾਣ ਤਾਂ ਸਿੱਖ ਸੰਤਾਂ ਇਸ ਨੂੰ ਜਿਹੜਾ ਕਿ ਕਰਨ ਜੁਰੂਰ ਹੈ ਬਹੁਤ ਚੰਗੀ ਗੱਲ ਮੈਂ ਇਹ ਅਰਦਾਸ ਕਰਦਾ ਹਾਂ ਕਿ ਪਵਿੱਤਰ ਦਰਜਾ ਦੇਣ ਵਾਸਤੇ ਸੇਕ ਖੋਦ ਸਮਰਾਥ ਹੋਣ ਨਾ ਕਿ ਅਸੀਂ ਕਿਸੇ ਦੇ ਅੱਗੇ ਹੱਥ ਜੋੜ ਕੇ ਕਿਸੇ ਸਰਕਾਰ ਨੂੰ ਕਹੀਏ ਸਾਡਾ ਰਾਜ ਇੱਥੇ ਰਾਜ ਚਾਹੀਦਾ ਔਰ ਧਾਰਮਿਕ ਤੌਰ ਤੇ ਜਿਹੜਾ ਸੋਚਾ ਪ੍ਰਬੰਧ ਹੈ ਉਹ ਚਾਹੀਦੇ ਜਿੱਥੋਂ ਸਾਡੇ ਔਮ ਨੂੰ ਔਰ ਗੈਰ ਸਿੱਖਾਂ ਨੂੰ ਸੇਧ ਮਿਲੇ ਔਰ ਉਹਨਾਂ ਦਾ ਜਿਹੜਾ ਕੀਵਨ ਆ ਉਹ ਸਫਲ ਹੋਵੇ ਅੰਤ ਦਿਨੀ ਸਰ ਕੋ ਸਰਕਾਰ ਵੱਲੋਂ ਦਿੱ ਸ਼ਤਵ ਦੇ ਮਨਾਉਣ ਨੂੰ ਲੈ ਕੇ ਇੱਕ ਸਮਾਗਮ ਹੋਇਆ ਜਿਸ ਦੇ ਵਿੱਚ ਜਿਸ ਦੇ ਵਿੱਚ ਨੱਚ ਕੇ ਵਿਖਾਇਆ ਗਿਆ ਇਸ ਤਰ੍ਹਾਂ ਨੂੰ ਲੈ ਕੇ ਕਾਫੀ ਜਿਹੜੇ ਸੰਗਤਾਂ ਨੇ ਇਤਰਾਜ਼ ਵੀ ਕੀਤਾ ਜਿਸ ਨੇ ਦੇਖੋ ਸਰਕਾਰਾਂ ਦਾ ਆਪਣਾ ਕੰਮ ਹੁੰਦਾ ਹੈ ਪੰਥ ਦਾ ਆਪਣਾ ਕੰਮ ਹੈ ਉਹਨਾਂ ਦਾ ਰਸਤਾ ਵੱਖਰਾ ਹੈ ਸਾਡਾ ਵੱਖਰਾ ਹੈ ਪਰ ਪੰਥ ਦੀ ਹਮੇਸ਼ਾ ਸਰਕਾਰਾਂ ਦੇ ਨਾਲ ਮੌਕੇ ਦੀਆਂ ਸਰਕਾਰਾਂ ਦੇ ਨਾਲ ਟੱਕਰ ਹੀ ਰਹੀ ਆਈ ਉਹਨੂੰ ਚੰਗਾ ਥੋੜੀ ਕਹਿ ਸਕਾਂਗੇ ਇਹ ਬਹੁਤ ਮਾਰੀਆਂ ਗੱਲਾਂ ਹੈ ਇਹ ਤਾਂ ਸਿੱਖ ਕੌਮ ਦਾ ਮੂੰਹ ਚੜਾਉਣ ਵਾਲੀ ਗੱਲ ਹੈ ਕੋਈ ਗੱਲ ਨਹੀਂ ਮਹਾਰਾਜ ਸ਼ਕਤੀ ਬਖਸ਼ ਸਭ ਕੋ ਸੇ ਪੰਥ ਦੇ ਹਵਾਲੇ ਹੋਵੇ ਸਾਰਾ ਕੁਝ ਠੀਕ ਹੋਊਗਾ